ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਦਾ ਐਤਵਾਰ ਖਰਾਬ ਕੀਤਾ, ਜਿਨ੍ਹਾਂ ਨੂੰ ਅੱਜ ਅਸੀਂ ਉਰੇ ਤੁਹਾਨੂੰ ਆਉਣਾ ਪਿਆ, ਔਰ ਨਾਲ ਹੀ ਜਿਹੜੇ ਮੇਰੇ ਵੱਡੇ ਵੀਰ ਹੈ ਦਮਨਵੀਰ ਸੋਬਤੀ ਸਾਹਿਬ, ਸਾਡੀ ਜਿਹੜੀ ਲੀਗਲ ਟੀਮ ਹੈ ਜਸਪ੍ਰੀਤ ਬਰਾੜ ਸਾਹਿਬ, ਸਮਰੱਥ ਸੰਧੂ ਜੀ। ਦੇਖੋ, ਕੱਲ ਸਾਨੂੰ ਸ਼ਾਮ ਨੂੰ ਇੱਕ ਮੈਨੂੰ ਨੋਟਿਸ ਜਿਹੜਾ ਕਿ ਪਰਮਾਰ ਸਾਹਿਬ ਏਡੀਜੀਪੀ ਹੈ, ਉਹਨਾਂ ਵੱਲੋਂ ਇੱਕ ਨੋਟਿਸ ਸਰਵ ਹੋਇਆ ਸੀ ਚੁਰਾਨਵੇਂ ਬੀਐਨਐਸ ਦਾ। ਪਹਿਲਾਂ ਤਾਂ ਇਹ ਗੱਲ ਬੜੀ ਸਪਸ਼ਟ ਹੈ ਕਿ ਚੁਰਾਨਵੇਂ ਬੀਐਨਐਸ ਦੇ ਵਿੱਚ ਮੈਨੂੰ ਆਉਣ ਦੀ ਵੀ ਲੋੜ ਨਹੀਂ ਸੀ। ਮਤਲਬ ਉਹਦੇ 'ਚ ਬੜਾ ਸਪਸ਼ਟ ਹੁੰਦਾ ਹੈ ਕਿ ਮੈਂ ਆਪ ਜਾਂ ਮੈਂ ਆਪਣਾ ਕੋਈ ਨੁਮਾਇੰਦਾ ਭੇਜ ਕੇ ਉਹਦੇ 'ਚ ਜਵਾਬ ਦਾਖਲ ਕਰ ਸਕਦਾ, ਕੋਈ ਮੈਂਡੇਟਰੀ ਨਹੀਂ ਕਿ ਮੈਂ ਉਰੇ ਆ ਕੇ ਹੀ ਜਵਾਬ ਦੇਣਾ। ਪਰ ਕਿਉਂਕਿ ਇਹ ਜੋ ਕੁਝ ਹੋਇਆ, ਇਹ ਸਾਰਾ ਕੁਝ ਕਾਹਦੇ ਲਈ ਹੋ ਰਿਹਾ, ਜਿਹੜੀ ਕਿ ਪਟਿਆਲਾ ਪੁਲਿਸ ਦੀ ਉੱਥੋਂ ਦੇ ਐਸਐਸਪੀ, ਐਸਪੀ, ਡੀਐਸਪੀ ਉਹਨਾਂ ਦੀ ਇੱਕ ਕਾਨਫਰੰਸ ਕਾਲ ਹੈ ਜਿਹੜੀ ਵਾਇਰਲ ਹੈ, ਜਿਹੜੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਟਵੀਟ ਕੀਤੀ ਸੀ, ਇਹ ਹੋਰ ਦੇ ਕਰਕੇ ਰਿਹਾ। ਸੋ Shiromani Akali Dal ਇਹ ਚਾਹੁੰਦਾ ਹੈ ਕਿ ਇਹਦੀ ਸੰਜੀਦਾ ਤਰੀਕੇ ਦੇ ਨਾਲ ਜਾਂਚ ਹੋਵੇ, ਇਹਦੀ ਸੱਚਾਈ ਸਾਹਮਣੇ ਆਵੇ ਤੇ ਜੋ ਇਹਦੇ 'ਚ ਕੀਤਾ ਗਿਆ, ਜਿਹੜੇ ਅਫਸਰ ਇਹਦੇ ਲਈ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਇਹ ਸਪਸ਼ਟ ਮੈਸੇਜ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਆਪਣੇ ਫੇਸਬੁੱਕ ਦੇ ਉੱਤੇ ਪੋਸਟ ਪਾਈ ਹੈ, ਉਹ ਉਸ ਪੋਸਟ ਦੇ ਨਾਲ ਖੜੇ ਨੇ। Shiromani Akali Dal ਉਹਦੇ ਤੇ ਇਨਵੈਸਟੀਗੇਸ਼ਨ ਚਾਹੁੰਦਾ ਹੈ ਤੇ ਜਿਹੜੇ ਅਫਸਰ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਚਾਹੁੰਦੇ ਹਾਂ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਇਹ ਜਿਹੜਾ ਤਰੀਕਾ ਅਪਣਾਇਆ ਜਾ ਰਿਹਾ, ਇਹ ਤਾਂ ਸਿੱਧਾ ਸਿੱਧਾ ਸੰਵਿਧਾਨ ਦਾ ਵੀ ਘਾਣ ਹੈ, ਡੈਮੋਕ੍ਰੇਸੀ ਦਾ ਵੀ ਘਾਣ ਹੈ, ਕੋਡ ਆਫ ਕੰਡਕਟ ਲੱਗਿਆ। ਤੇ ਜੇ ਇੱਕ ਐਸਐਸਪੀ ਲੈਵਲ ਦੇ ਅਧਿਕਾਰੀ, ਤੇ ਐਸਐਸਪੀ ਦੇ ਨਾਲ ਉਹ ਕੀ ਨੇ, ਉਹ ਇੱਕ ਆਈਪੀਐਸ ਅਫਸਰ ਨੇ ਜਿਨ੍ਹਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਸੰਵਿਧਾਨ ਨੂੰ ਅਪਹੋਲਡ ਕਰਨ ਦੀ, ਤੇ ਅਗਰ ਇੱਕ ਆਈਪੀਐਸ ਅਧਿਕਾਰੀ ਇਹ ਦਿਸ਼ਾ ਨਿਰਦੇਸ਼ ਦਵੇ ਕਿ ਜੀ ਜਿਹੜੇ ਆਪੋਜੀਸ਼ਨ ਦੇ ਉਮੀਦਵਾਰ ਨੇ ਉਹਨਾਂ ਨੂੰ ਜਾਂ ਤਾਂ ਉਹਨਾਂ ਦੇ ਘਰੋਂ ਚੱਕ ਲਓ ਜਾਂ ਰਸਤੇ ਦੇ ਵਿੱਚੋਂ ਚੱਕ ਲਓ, ਉਹਨਾਂ ਨੂੰ ਸੈਂਟਰਾਂ ਤੱਕ ਨਹੀਂ ਪਹੁੰਚਣ ਦੇਣਾ। ਔਰ ਉਸ ਰਿਕਾਰਡਿੰਗ ਦੇ ਵਿੱਚ ਇਸ ਹੱਦ ਤੱਕ ਗਏ, ਕਹਿੰਦੇ ਜੀ ਜਿਹੜੇ ਆਬਜ਼ਰਵਰ ਨੇ, ਚਾਹੇ ਤਾਂ ਕੌਸਤਬ ਸ਼ਰਮਾ ਜੀ ਆਈਪੀਐਸ ਹੈ, ਚਾਹੇ ਉਹਦੇ ਚ ਪ੍ਰੀਤੀ ਯਾਦਵ ਜੀ ਆਈਏਐਸ ਦਾ ਨਾਂ ਲੈ ਰਹੇ ਨੇ, ਕਹਿੰਦੇ ਜੀ ਮੇਰੀ ਆਬਜ਼ਰਵਰਾਂ ਨਾਲ ਵੀ ਗੱਲ ਹੋ ਗਈ, ਆਬਜ਼ਰਵਰ ਸਾਹਿਬਾਨ ਇਹ ਮੰਨਦੇ ਨੇ ਕਿ ਧੱਕਾ ਤਾਂ ਹੋਣਾ, ਪਰ ਕਿਉਂਕਿ ਉੱਥੇ ਕੈਮਰੇ ਲੱਗੇ ਨੇ ਨੋਮੀਨੇਸ਼ਨ ਸੈਂਟਰਾਂ ਦੇ ਵਿੱਚ, ਇਸ ਲਈ ਧੱਕਾ ਬਾਹਰੋਂ ਬਾਹਰ ਕਰੋ, ਜਿਹੜੇ ਉੱਥੇ ਦੇ ਲੋਕਲ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹਨਾਂ ਨੂੰ ਸੈਟੀਸਫਾਈ ਕਰੋ। ਫਿਰ ਇੱਕ ਹਡਾਣਾ ਸਾਹਿਬ ਦਾ ਨਾਂ ਲਿਆ, ਐਸਐਚਓ ਨੂੰ ਪੁੱਛਿਆ ਸਨੌਰ ਦੇ ਨੂੰ ਕਿ ਜੀ ਉਹ ਸੈਟੀਸਫਾਈਡ ਹੈ? ਕਹਿੰਦਾ ਜੀ ਉਹ ਸੈਟੀਸਫਾਈਡ ਹੈ। ਫਿਰ ਇੱਕ ਐਸਐਚਓ ਸਾਹਿਬ ਨੇ ਵਿੱਚ ਕਿਹਾ, ਕਹਿੰਦੇ ਜੀ ਸਰ ਤੁਸੀਂ ਚਿੰਤਾ ਨਾ ਕਰੋ, ਅਸੀਂ ਪੋਲੀਟੀਕਲ ਡਾਇਰੈਕਸ਼ਨਾਂ ਲੈ ਕੇ ਹੀ ਚੱਲ ਰਹੇ।
ਅਗਰ ਐਸਾ ਕੁਝ ਅੱਜ ਅਸੀਂ ਇਹਨੂੰ ਅਲਾਉ ਕਰਾਂਗੇ ਕਿ ਹੋਵੇ, ਤਾਂ ਫਿਰ ਅਸੀਂ ਅੱਗੇ ਵਾਸਤੇ ਡੈਮੋਕ੍ਰੇਸੀ ਜਿਹੜੀ ਅਸੀਂ ਗੱਲਾਂ ਕਰਦੇ ਹਾਂ, ਫਿਰ ਇਹ ਕਿੱਥੇ ਜਾਊਗੀ? ਕਿੱਥੇ ਜਾਊਗਾ ਸਟੇਟ ਇਲੈਕਸ਼ਨ ਕਮਿਸ਼ਨ? ਕਿੱਥੇ ਜਾਊਗਾ ਕਿ ਨਿਰਪੱਖ ਚੋਣਾਂ ਕਰਾਉਣੀਆਂ ਨੇ? ਸੋ ਇਹ ਬੜੇ ਵੱਡੇ ਸਵਾਲੀਆ ਨਿਸ਼ਾਨ ਨੇ। ਸ਼੍ਰੋਮਣੀ ਅਕਾਲੀ ਦਲ ਬੜਾ ਕਲੀਅਰ ਹੈ। ਮੈਂ ਅੱਜ ਵੀ ਅੰਦਰ ਪਰਮਾਰ ਸਾਹਿਬ ਨੂੰ ਕਹਿ ਕੇ ਆਇਆ ਕਿ ਤੁਸੀਂ ਮੈਨੂੰ ਬਤੌਰ, ਕਿਉਂਕਿ ਉਹ ਜਿਹੜੀ ਕੰਪਲੇਂਟ ਹੈ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਗਈ ਹੈ, ਉਹ ਮੇਰੇ ਵੱਲੋਂ ਗਈ ਹੈ ਬਤੌਰ ਲੀਗਲ ਵਿੰਗ ਦੇ ਪ੍ਰਧਾਨ ਦੇ ਸ਼੍ਰੋਮਣੀ ਅਕਾਲੀ ਦਲ ਦੇ। ਸੋ ਉਹ ਮੈਂ ਆਪਣੀ ਕੰਪਲੇਂਟ ਤੇ ਸਟੈਂਡ ਕਰਦਾ। ਜਿਹੜੀ ਵੀਡੀਓ ਹੈ, ਵੀਡੀਓ ਮੈਂ ਪਰਮਾਰ ਸਾਹਿਬ ਨੂੰ ਦੱਸ ਕੇ ਆਇਆ ਕਿ ਵੀਡੀਓ ਤਾਂ ਸੋਸ਼ਲ ਮੀਡੀਆ ਤੇ ਪਈ ਹੈ। ਵੀਡੀਓ ਤਾਂ ਜਿਹੜਾ ਮੈਂ ਇੱਕ ਪਟੀਸ਼ਨ ਪਾਈ ਹੈ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਦੀ, ਜਿਹੜੀ ਪੀਆਈਐਲ ਹੈ ਜਿਹੜੀ ਹਾਈ ਕੋਰਟ ਦੇ ਵਿੱਚ ਲੱਗੀ ਹੈ, ਉਸ ਪੀਆਈਐਲ ਦੇ ਵਿੱਚ ਅਸੀਂ ਵੀਡੀਓ ਹਾਈ ਕੋਰਟ ਦੇ ਵਿੱਚ ਲਗਾਈ ਹੈ। ਸੋ ਵੀਡੀਓ ਤਾਂ ਕੋਈ ਇਹੀ ਜਿਹੀ ਚੀਜ਼ ਨਹੀਂ ਜਿਹੜੀ ਕਿ ਨਾ ਤਾਂ ਕੋਈ ਪਬਲਿਕ ਰਿਕਾਰਡ ਨਾ ਹੋਵੇ। ਸੋ ਜੋ ਪੀਆਈਐਲ ਦੇ ਵਿੱਚ ਵੀਡੀਓ ਲਗਾਈ ਹੈ, ਉਹ ਪੀਆਈਐਲ ਦੀ ਕਾਪੀ, ਕਿਉਂਕਿ ਉਹਦਾ ਵਕੀਲ ਮੈਂ ਆ ਪੀਆਈਐਲ ਦਾ, ਉਹ ਕਾਪੀ ਸਮੇਤ ਉਹ ਪੈਨ ਡਰਾਈਵ ਜੋ ਹਾਈ ਕੋਰਟ 'ਚ ਲੱਗੀ ਹੈ, ਉਹ ਵੀ ਪਰਮਾਰ ਸਾਹਿਬ ਨੂੰ ਦਿੱਤੀ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਇਹਦੀ ਜਾਂਚ ਕੀਤੀ ਜਾਵੇ, ਕਿਉਂਕਿ ਸ਼ੰਕੇ ਕਦੋਂ ਖੜੇ ਹੁੰਦੇ ਨੇ? ਜਿਸ ਦਿਨ ਤੁਸੀਂ ਸਮਝਦੇ ਹੋ ਕਿ ਇਹ ਜਿਹੜੀ ਆਡੀਓ ਰਿਕਾਰਡਿੰਗ ਹੈ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਨੌਂ ਵਜੇ ਦੇ ਕਰੀਬ ਚਾਰ ਤਰੀਕ ਨੂੰ ਇੱਕ ਕੰਪਲੇਂਟ ਹੈ ਜਿਹੜੀ ਉਹ ਅਸੀਂ ਦਿੱਤੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ। ਉਹ ਤੋਂ ਬਾਅਦ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਦੀ ਪੀਆਈਐਲ ਫਾਈਲ ਹੋਈ। ਤਾਂ ਗਿਆਰਾਂ ਵਜੇ ਦੇ ਕਰੀਬ ਇੱਕ ਚਿੱਠੀ ਲਿਖੀ ਜਾਂਦੀ ਹੈ ਪਟਿਆਲੇ ਦੇ ਡੀਆਈਜੀ ਸਾਹਿਬ ਵੱਲੋਂ। ਪਟਿਆਲੇ ਦੇ ਡੀਆਈਜੀ ਸਾਹਿਬ ਉਹ ਚਿੱਠੀ ਦੇ ਵਿੱਚ ਕਹਿੰਦੇ ਨੇ, ਉਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਲਿਖ ਰਹੇ ਨੇ, ਕਹਿੰਦੇ ਜੀ ਇਹ ਜਿਹੜੀ ਵੀਡੀਓ ਹੈ ਇਹ ਏਆਈ ਜਨਰੇਟਡ ਹੈ ਤੇ ਅਸੀਂ ਪਰਚਾ ਦਰਜ ਕਰਤਾ। ਮਤਲਬ ਦੁਨੀਆ ਦੇ ਵਿੱਚ ਮੈਂ ਡੀਜੀਪੀ ਸਾਹਿਬ ਨੂੰ ਪੁੱਛਦਾ, ਮੈਂ DGP Sahib, one has very high regards for you, ਤੁਸੀਂ ਮੈਨੂੰ ਇਹ ਦੱਸ ਦਿਓ ਕਿ ਡੇਢ ਘੰਟੇ ਦੇ ਵਿੱਚ ਕਿਹੜੀ ਐਸੀ ਲੈਬੋਰਟਰੀ ਨੇ ਸਰਟੀਫਿਕੇਟ ਜਾਰੀ ਕਰਤਾ ਜਿਹੜਾ ਪਟਿਆਲੇ ਦੇ ਡੀਆਈਜੀ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਲਿਖਤਾ ਕਿ ਜੀ ਇਹ ਵੀਡੀਓ ਤਾਂ ਏਆਈ ਜਨਰੇਟਡ ਆ? ਆਫਟਰ ਆਲ ਉਹ ਪਟਿਆਲਾ ਪੁਲਿਸ ਦੀ ਕਾਨਫਰੰਸ ਕਾਲ ਦੀ ਆਪਾਂ ਗੱਲ ਕਰ ਰਹੇ ਹਾਂ, ਘੱਟੋ ਘੱਟ ਵੀ ਉਹਦੇ ਚ ਪੰਜਾਹ ਬੰਦੇ ਗੱਲ ਕਰ ਰਹੇ ਹੋਣਗੇ। ਪੰਜਾਹ ਬੰਦਿਆਂ ਦੇ ਸੈਂਪਲ ਕਿਹੜੀ ਲੈਬੋਰਟਰੀ ਚ ਡੀਆਈਜੀ ਸਾਹਿਬ ਨੇ ਲੈ ਲਏ ਇੱਕ ਘੰਟੇ ਦੇ ਵਿੱਚ? ਕਿਹੜੀ ਲੈਬੋਰਟਰੀ ਨੇ ਸਰਟੀਫਿਕੇਟ ਜਾਰੀ ਕਰਤਾ? ਤਾਂ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਪੁਲਿਸ ਦਾ ਮਕਸਦ ਉਹਦੀ ਇਨਵੈਸਟੀਗੇਸ਼ਨ ਕਰਨਾ ਨਹੀਂ, ਪੁਲਿਸ ਦਾ ਮਕਸਦ ਹੈ ਉਹਦੇ ਤੇ ਵੀ ਵਿਰੋਧੀ ਧਿਰਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਨਾ, ਫਿਰ ਹਰਾਸ ਕਰਨਾ। ਔਰ ਇੱਕ ਗੱਲ ਮੈਂ ਹੋਰ ਜਿਹੜੀ ਅੱਜ ਬੇਨਤੀ ਲਾਈ ਹੈ ਪਰਮਾਰ ਸਾਹਿਬ ਨੂੰ, ਦੇਖੋ ਮੈਂ ਕੰਪਲੇਨੈਂਟ ਆ, ਤੁਸੀਂ ਮੈਨੂੰ ਸੱਦ ਲਿਆ, ਹਾਲਾਂਕਿ ਮੈਂ ਪੁਲਿਸ ਦੇ ਅੱਗੇ ਕੰਪਲੇਨੈਂਟ ਨਹੀਂ ਸੀ, ਮੈਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ, ਸਟੇਟ ਇਲੈਕਸ਼ਨ ਕਮਿਸ਼ਨ ਨੂੰ ਮੈਂ ਵੀਡੀਓ ਦਿੱਤੀ ਹੈ। ਪਰ ਜਿਹੜੇ ਹੋਰ ਨੋਟਿਸ ਹੈ, ਚਾਹੇ ਉਹ ਪੱਤਰਕਾਰਾਂ ਨੂੰ ਦਿੱਤੇ ਜਾ ਰਹੇ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰਾਂ ਨੂੰ ਦਿੱਤੇ ਗਏ, ਚਾਹੇ ਵਰਕਰਾਂ ਨੂੰ ਦਿੱਤੇ ਗਏ, ਤਾਂ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੈਂ ਸਪਸ਼ਟ ਕਹਿ ਕੇ ਆਇਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਉਹ ਵੀਡੀਓ ਮੈਂ ਆਪਣੇ ਫੇਸਬੁੱਕ ਤੇ ਪਾਈ ਹੈ, ਪੂਰੀ ਜ਼ਿੰਮੇਵਾਰੀ ਦੇ ਨਾਲ ਪਾਈ ਹੈ, ਤੇ ਇਹਦੀ ਇਨਵੈਸਟੀਗੇਸ਼ਨ ਕਰੋ, ਇਨਵੈਸਟੀਗੇਸ਼ਨ ਤੋਂ ਨਾ ਭੱਜੋ। ਇਹ ਜਿਹੜੇ ਸੱਜੇ ਖੱਬੇ ਆਪਾਂ ਲੋਕ ਸੱਦਣਾ ਚਾਹ ਰਹੇ ਹਾਂ, ਜਿਹੜਾ ਇੱਕ ਮਾਹੌਲ ਬਣਾਉਣਾ ਚਾਹ ਰਹੇ ਹਾਂ ਕਿ ਜੀ ਪਤਾ ਨਹੀਂ ਕਿਉਂ ਅਗਲਾ ਸ਼ੇਅਰ ਕਰੂ, ਲੋਕਾਂ ਦੇ ਮਨਾਂ 'ਚ ਡਰ ਪਾ ਰਹੇ ਨੇ ਕਿ ਜੀ ਇਹ ਵੀਡੀਓ ਸ਼ੇਅਰ ਨਾ ਕੀਤੀ ਜਾਵੇ। ਸੋ ਇਹੋ ਜਿਹੇ ਕੰਮਾਂ ਤੋਂ ਪੰਜਾਬ ਪੁਲਿਸ ਗੁਰੇਜ਼ ਕਰੇ। ਇਹ ਜਿਹੜੀ ਵੀਡੀਓ ਇਹਦੀ ਇਨਵੈਸਟੀਗੇਸ਼ਨ ਕਰਾਓ, ਇਨਵੈਸਟੀਗੇਸ਼ਨ ਤੋਂ ਇਹਦੇ ਭੱਜਣਾ ਨਹੀਂ ਚਾਹੀਦਾ। ਔਰ ਜਿਹੜੇ ਬੰਦੇ ਨੂੰ ਏਆਈ ਕਹਿੰਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਇਹਨੂੰ ਬੇਨਤੀ ਸਮਝ ਲਓ, ਇਹਨੂੰ ਮੇਰਾ ਲੀਗਲ ਲੈਂਗੁਏਜ ਦੇ ਵਿੱਚ ਜਵਾਬ ਸਮਝ ਲਓ। ਜੇ ਕੋਈ ਪੁਲਿਸ ਅਫਸਰ ਅੱਜ ਉਹਨੂੰ ਕਹਿਣਾ ਚਾਹੁੰਦਾ, ਜਿੱਦਾਂ ਡੀਆਈਜੀ ਪਟਿਆਲਾ ਨੇ ਕਹਿਤਾ ਕਿ ਇਹ ਤਾਂ ਏਆਈ ਹੈ, ਹਾਈ ਕੋਰਟ ਦੇ ਵਿੱਚ ਪੀਆਈਐਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਟਵੀਟ ਕੀਤੀ ਹੈ, Shiromani Akali Dal ਦੇ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਉੱਥੇ ਪਟੀਸ਼ਨਰ ਨੇ, ਮੈਂ ਉਹਨਾਂ ਦਾ ਵਕੀਲ ਹਾਂ, ਹਾਈ ਕੋਰਟ ਚੋਂ ਪੈਨ ਡਰਾਈਵ ਪਈ ਹੈ, ਪੰਜਾਬ ਪੁਲਿਸ ਉੱਥੇ ਆਵੇ, ਅਸੀਂ ਵੀ ਖੜੇ ਹਾਂ। ਕੱਲ੍ਹ ਨੂੰ ਆ ਕੇ ਪੰਜਾਬ ਪੁਲਿਸ ਬਿਆਨ ਦੇ ਦੇ ਜੀ ਇਹ ਵੀਡੀਓ ਦੀ ਨਿਰਪੱਖ ਜਾਂਚ ਪੰਜਾਬ ਤੋਂ ਬਾਹਰ ਕਰਾਉਣ ਦੇ ਲਈ ਪੁਲਿਸ ਤਿਆਰ ਹੈ, ਗੱਲ ਹੀ ਮੁੱਕ ਗਈ। ਜੇ ਸੱਚੇ ਹੋ, ਜਿਹੜੇ ਅਫਸਰ ਕਹਿੰਦੇ ਨੇ ਏਆਈ ਹੈ, ਜੇ ਉਹ ਸੱਚੇ ਨੇ, ਉਹ ਕੱਲ੍ਹ ਨੂੰ ਹਾਈ ਕੋਰਟ ਦੇ ਵਿੱਚ ਆ ਕੇ ਦੇਖੋ, ਹਾਈ ਕੋਰਟ ਤਾਂ ਇੱਕ ਪਲੇਟਫਾਰਮ ਹੈ, ਨਾ ਪੁਲਿਸ ਦਾ ਨਾ ਸਾਡਾ। ਹਾਈ ਕੋਰਟ ਚ ਆ ਕੇ ਕੱਲ੍ਹ ਨੂੰ ਪੁਲਿਸ ਬਿਆਨ ਦੇ ਦੇ ਕਿ ਜੀ ਉਹ ਵੀਡੀਓ ਏਆਈ ਹੈ ਤੇ ਅਸੀਂ ਉਹਦੀ ਓਪਨ ਜਾਂਚ ਲਈ ਤਿਆਰ ਹਾਂ। ਹਾਈ ਕੋਰਟ ਚਾਹੇ ਉਹ ਸੀਐਫਐਸਐਲ ਚੰਡੀਗੜ੍ਹ ਤੋਂ ਕਰਾ ਲੇ, ਹਾਈ ਕੋਰਟ ਚਾਹੇ ਉਹ ਦੇਸ਼ 'ਚ ਕਿਤੋਂ ਵੀ ਕਰਾ ਲੇ। ਸੋ ਫਿਰ police should come up with clean hands ਨਾ, ਆਪਾਂ ਭੱਜੀਏ ਨਾ, ਆਪਾਂ ਐਵੇਂ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੀਏ, ਕਦੇ ਕਿਸੇ ਨੂੰ ਨੋਟਿਸ ਕੱਢਤਾ, ਕਦੇ ਕਿਸੇ ਨੂੰ ਨੋਟਿਸ ਕੱਢਤਾ। ਸੋ ਇਹ ਸਾਰੀਆਂ ਗੱਲਾਂ ਫਿਰ ਸਪਸ਼ਟ ਤੌਰ ਤੇ Shiromani Akali Dal ਕਹਿੰਦਾ ਕਿ ਇਸ ਵੀਡੀਓ ਦੀ ਜਾਂਚ ਕਰਕੇ ਇਹਦੇ 'ਚ ਜਿਹੜੇ ਵੀ ਅਫਸਰ ਇਨਵੋਲਵ ਨੇ, ਕਿਉਂਕਿ ਅਗਰ ਅੱਜ ਸੰਵਿਧਾਨ ਬਚਾਉਣਾ ਹੈ, ਦੇਸ਼ ਚੱਲਦਾ ਸੰਵਿਧਾਨ ਦੇ ਨਾਲ, ਦੇਸ਼ ਚੱਲਦਾ ਕਾਨੂੰਨ ਦੀ ਜਿਹੜੀ ਲਾਅ ਬੁੱਕ ਹੈ ਉਹਦੇ ਨਾਲ। ਜੇ ਕੋਈ ਲਾਈਨ ਕ੍ਰਾਸ ਕਰੂਗਾ, ਜਿਹੜੀ ਕਿ ਇਸ ਕੇਸ ਦੇ ਵਿੱਚ ਹੋਈ ਹੈ, ਇਹ ਲਾਈਨ ਕ੍ਰਾਸ ਹੈ। ਐਦਾਂ ਦੀਆਂ ਤੁਸੀਂ ਇੰਸਟਰਕਸ਼ਨਾਂ ਦਿਓਗੇ, ਤੁਸੀਂ ਲੋਕਾਂ ਨੂੰ ਘਰੋਂ ਚੁਕਾਓਗੇ, ਤੇ ਹੋਇਆ ਵੀ ਅਗਲੇ ਦਿਨ। ਤੁਸੀਂ ਸਨੌਰ 'ਚ ਦੇਖਿਆ, ਤੁਸੀਂ ਘਨੌਰ 'ਚ ਦੇਖਿਆ, ਤੁਸੀਂ ਸਮਾਣੇ 'ਚ ਦੇਖਿਆ, ਸ਼ਤਰਾਣੇ 'ਚ ਦੇਖਿਆ, ਪਟਿਆਲਾ ਜ਼ਿਲ੍ਹੇ ਨਾਭੇ 'ਚ ਦੇਖਿਆ, ਜ਼ਿਲ੍ਹੇ ਦੇ ਵਿੱਚ ਜੋ ਐਸਐਸਪੀ ਸਾਹਿਬ ਨੇ ਉੱਥੇ ਡਾਇਰੈਕਸ਼ਨ ਦਿੱਤੀ, ਅਗਲੇ ਦਿਨ ਸਾਰਾ ਕੁਝ ਉਹ ਹੋਇਆ ਜ਼ਿਲ੍ਹੇ ਦੇ ਵਿੱਚ। ਫਿਰ ਇਹ ਇੱਕ ਲਾਈਨ ਕ੍ਰਾਸ ਕੀਤੀ ਗਈ ਬਿਊਰੋਕ੍ਰੇਸੀ ਵੱਲੋਂ, ਉੱਥੇ ਦੇ ਅਫਸਰਾਂ ਵੱਲੋਂ। ਸੋ ਇਹ ਲਾਈਨ ਕ੍ਰਾਸ ਜਿਹੜੀ ਹੋਈ ਹੈ, ਹੁਣ ਇਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਜਿਹੜਾ ਸਹਿਯੋਗ ਮੰਗਣਗੇ Shiromani Akali Dal ਸਹਿਯੋਗ ਦਊਗਾ, ਪਰ ਜੇ ਸਹੀ ਦਿਸ਼ਾ 'ਚ ਚੱਲੋਗੇ।
ਕਲੇਰ ਸਾਹਿਬ, ਇੱਕ ਸਵਾਲ ਹੈ ਕਿ ਅ, ਤੁਸੀਂ ਕਿਹਾ ਕਿ ਹੋਰ ਕੋ- ਲੋਕਾਂ ਨੂੰ, ਕਿੰਨੇ ਲੋਕਾਂ ਨੂੰ ਨੋਟਿਸ ਦਿੱਤਾ ਹੈ?
ਕਲੀਅਰ।
ਕਿਆ ਸੁਖਬੀਰ ਬਾਦਲ ਨੂੰ ਵੀ ਨੋਟਿਸ ਜਿਹੜਾ ਹੈਗਾ ਦਿੱਤਾ ਗਿਆ?
ਅਤੇ ਉਹ ਉਹ ਲੋਕੀ ਪੇਸ਼ ਹੋਣਗੇ ਜਾਂ ਉਹਨਾਂ ਦੇ ਤਰਫੋਂ ਹੀ ਤੁਸੀਂ ਪੇਸ਼ ਹੀ ਹੋਏ ਹੋ?
ਦੇਖੋ, ਮੈਂ ਕਲੀਅਰ ਕਰ ਦਿਆਂ ਜੀ ਕਿ ਚੁਰਾਨਵੇਂ ਬੀਐਨਐਸ ਦੇ ਵਿੱਚ ਪੇਸ਼ ਹੋਣ ਦੀ ਜ਼ਰੂਰਤ ਨਹੀਂ ਹੈ।
Shiromani Akali Dal ਵੱਲੋਂ ਅਗਰ ਮੈਂ ਅੱਜ ਆਇਆ ਤਾਂ ਇਹ ਦਿਖਾਉਂਦਾ ਕਿ ਅਸੀਂ ਕਿੰਨੇ ਸੰਜੀਦਾ ਹਾਂ ਇਹਦੀ ਇਨਵੈਸਟੀਗੇਸ਼ਨ ਦੇ ਲਈ। ਇਹ ਘਰੋਂ ਬੈਠ ਕੇ ਵੀ ਜਵਾਬ ਭੇਜਿਆ ਜਾ ਸਕਦਾ ਸੀ ਔਰ ਮੈਂ ਤਾਂ ਖੁਦ ਵਕੀਲ ਹਾਂ, ਮੈਂ ਤਾਂ ਸੁਪਰੀਮ ਕੋਰਟ ਵੱਲੋਂ ਇਮਿਊਨ ਹਾਂ, ਮੈਨੂੰ ਤਾਂ ਵੈਸੇ ਹੀ ਆਉਣ ਦੀ ਲੋੜ ਨਹੀਂ। ਪਰ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਇਹਦੀ ਇਨਵੈਸਟੀਗੇਸ਼ਨ ਹੋਵੇ, ਇਹਦਾ ਸੱਚ ਸਾਹਮਣੇ ਆਵੇ, ਔਰ ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਜਿਹੜੇ ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਹੈ ਸਰਬਜੀਤ ਸਿੰਘ ਝਿੰਜਰ, ਚਾਹੇ ਸਾਡੇ ਐਸਜੀਪੀਸੀ ਦੇ ਮੈਂਬਰ ਹੈ ਝੱਬਰ ਸਾਹਿਬ, ਚਾਹੇ ਸਾਡੇ ਇੱਕ ਬਾਹਰਲੇ ਮੁਲਕਾਂ 'ਚ ਬੈਠੇ ਸਾਥੀ ਹੈ ਹਰਵਿੰਦਰ ਸਿੱਧੂ ਸਾਹਿਬ, ਜਿਨ੍ਹਾਂ ਨੂੰ ਇਹ ਨੋਟਿਸ ਗਏ ਨੇ, ਉਹਨਾਂ ਦਾ ਇਹ ਚੀਜ਼ਾਂ ਦੇ ਨਾਲ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਪਸ਼ਟ ਕਹਿ ਰਹੇ ਨੇ ਕਿ ਜੀ ਮੈਂ ਪੋਸਟ ਕੀਤੀ ਹੈ ਤੇ ਮੈਂ ਖੜਾ ਇਹਦੇ ਨਾਲ, ਤਾਂ ਇਦਾਂ ਦੇ ਨੋਟਿਸ ਭੇਜਣ ਦਾ ਕੋਈ ਨਹੀਂ। ਮੇਰੇ ਤੋਂ ਤੁਸੀਂ ਚਾਹੁੰਦੇ ਸੀਗੇ ਕਿ ਮੈਂ ਆਵਾਂ ਕਿਉਂਕਿ ਮੈਂ ਕੰਪਲੇਨੈਂਟ ਹਾਂ, ਮੈਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਦਿੱਤੀ ਹੈ, ਮੇਰੀ ਸਟੇਟਮੈਂਟ ਰਿਕਾਰਡ ਹੋ ਚੁੱਕੀ ਹੈ। ਸੋ ਹੁਣ ਤਾਂ ਦੇਖਣਾ ਕਿ ਪੁਲਿਸ ਨੂੰ ਕਦੋਂ ਸੱਦਿਆ ਜਾਂਦਾ, ਉਹ ਜਿਹੜੇ ਅਫਸਰਾਂ ਦੀ ਵੌਇਸ ਹੈ ਜਿਨ੍ਹਾਂ ਦੇ ਖਿਲਾਫ ਐਲੀਗੇਸ਼ਨ ਨੇ, ਉਹਨਾਂ ਨੂੰ ਕਦੋਂ ਸੱਦਿਆ ਜਾਂਦਾ, ਹੁਣ ਇਹ ਚੀਜ਼ ਦੀ ਉਡੀਕ ਕਰਨੀ ਚਾਹੀਦੀ।
ਅੱਛਾ ਇੱਕ ਅੱਛਾ ਇੱਕ ਸਿੱਟ ਤੋਂ ਤੁਹਾਨੂੰ ਕਿੰਨੀ ਕੁ ਉਮੀਦ ਹੈਗੀ ਹੈ? ਜੁਡੀਸ਼ੀਅਲ ਜਾਂਚ ਦੀ ਮੰਗ ਕਰਦੇ ਹੋ? ਤੇ ਤੀਸਰੀ ਗੱਲ ਇਹ ਹੈ ਕਿ ਐਸਐਸਪੀ ਪਟਿਆਲਾ ਨੂੰ ਤੁਸੀਂ ਸਸਪੈਂਡ ਕਰਨ ਦੀ ਮੰਗ ਵੀ ਰੱਖੀ ਹੈ ਕਿਤੇ ਕੋਈ ਗੱਲਬਾਤ ਹੋਈ?
ਦੇਖੋ, ਇਹ ਤਾਂ ਬੇਅਰ ਮਿਨੀਮਮ ਹੈ ਜੀ। ਜਦੋਂ ਮਾਡਲ ਕੋਡ ਆਫ ਕੰਡਕਟ ਲੱਗਿਆ ਹੁੰਦਾ, ਇਲੈਕਸ਼ਨ ਕਮਿਸ਼ਨ ਦੇ ਉੱਤੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਲੋਕਾਂ ਦੇ ਵਿੱਚ ਇਹ ਮੈਸੇਜ ਦੇਣਾ ਕਿ ਚੋਣਾਂ ਫ੍ਰੀ ਤੇ ਫੇਅਰ ਹੋ ਰਹੀਆਂ ਨੇ। ਤਾਂ ਉਹਦੇ 'ਚ ਬੇਅਰ ਮਿਨੀਮਮ ਸੀ ਕਿ ਜਿਹੜੇ ਅਫਸਰ ਤੇ ਐਡਾ ਐਲੀਗੇਸ਼ਨ ਲੱਗ ਗਿਆ ਸੀ, ਜਿਹਦੀ ਆਡੀਓ ਸਾਹਮਣੇ ਆ ਗਈ ਸੀ, ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਉੱਥੋਂ ਹਟਾ ਦੇਣਾ ਚਾਹੀਦਾ ਸੀ, ਬਦਲ ਦੇਣਾ ਚਾਹੀਦਾ ਸੀ। ਪਰ ਜਿਸ ਤਰੀਕੇ ਸਰਕਾਰ ਨੇ ਸਟੈਂਡ ਲਿਆ ਹੋਇਆ, ਜਿਸ ਤਰੀਕੇ ਆਪਣੇ ਅਫਸਰ ਨੂੰ ਬਦਲ ਨਹੀਂ ਰਹੇ, ਤਾਂ ਉਹ ਮੋਹਰ ਲਾ ਰਹੀ ਹੈ ਸਰਕਾਰ ਕਿ ਹਾਂ ਅਫਸਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰ ਰਿਹਾ, ਜੋ ਉਸ ਆਡੀਓ 'ਚ ਸਾਹਮਣੇ ਹੈ। ਨਹੀਂ, ਮੈਨੂੰ ਦੱਸੋ ਜੀ, ਜਦੋਂ ਸੈਂਟਰਲ ਇਲੈਕਸ਼ਨ ਕਮਿਸ਼ਨ ਨੇ ਤਰਨਤਾਰਨ 'ਚ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਬਦਲਿਆ ਨਹੀਂ, ਦੋ ਡੀਐਸਪੀ ਬਦਲੇ ਨਹੀਂ, ਮਤਲਬ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤਾਂ ਐਡਾ ਸਟਰੋਂਗ ਮੈਸੇਜ ਦੇ ਰਿਹਾ ਕਿ model code of conduct the violation ਨਹੀਂ ਹੋਣੀ ਚਾਹੀਦੀ, ਜੇ ਕੋਈ ਕਰੂਗਾ ਤਾਂ ਉਹਨਾਂ ਦੇ ਖਿਲਾਫ ਸਸਪੈਂਸ਼ਨ ਵੀ ਹੋਈ ਹੈ, ਬਦਲੀ ਵੀ ਹੋਈ ਹੈ। ਤੇ ਸਟੇਟ ਇਲੈਕਸ਼ਨ ਕਮਿਸ਼ਨ ਕਿਉਂਕਿ ਸਟੇਟ ਦੀ ਬਾਡੀ ਹੈ, ਇਹ ਅਸੀਂ ਹਾਈ ਕੋਰਟ 'ਚ ਵੀ ਕਲੀਅਰਲੀ ਕਿਹਾ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਅਸੀਂ ਕੋਰਟ ਨੂੰ ਵੀ ਕਿਹਾ ਕਿ ਇਹਨਾਂ ਦੀ ਅਪਾਇੰਟਿੰਗ ਅਥਾਰਟੀ ਪੰਜਾਬ ਸਰਕਾਰ ਹੈ, ਇਹ ਪੰਜਾਬ ਸਰਕਾਰ ਨੂੰ ਜਵਾਬਦੇਹ ਨੇ।
ਕਲੇਰ ਸਾਹਿਬ ਤਾਂ
ਸੋ ਇਨਸਾਫ ਦੀ ਉਰੇ ਉਮੀਦ ਨਹੀਂ। ਇਨਸਾਫ ਕਿੱਥੇ ਹੋਣਾ? ਮੈਂ ਫੇਰ ਰਿਪੀਟ ਕਰ ਦਿੰਦਾ, ਇਨਸਾਫ ਕਿੱਥੇ ਹੋਣਾ? ਜੇ ਪੰਜਾਬ ਪੁਲਿਸ ਦੇ ਜਿਹੜੇ ਅਫਸਰ ਕਹਿੰਦੇ ਨੇ, ਖਾਸ ਕਰਕੇ ਡੀਆਈਜੀ ਪਟਿਆਲਾ ਜਿਹੜੇ ਕਹਿੰਦੇ ਨੇ ਏਆਈ ਹੈ, ਤੇ ਇਹ ਕਹਿੰਦੇ ਜੀ ਅਸੀਂ ਪਰਚਾ ਦਰਜ ਕਰ ਲਿਆ, ਹਾਈ ਕੋਰਟ ਦੇ ਵਿੱਚ ਆਉਣ, ਹਾਈ ਕੋਰਟ ਦੇ ਵਿੱਚ ਸਟੇਟਮੈਂਟ ਦੇਣ ਕਿ ਜੀ ਪੰਜਾਬ ਪੁਲਿਸ ਹਰ ਇੱਕ ਜਾਂਚ ਲਈ ਓਪਨਲੀ ਤਿਆਰ ਹੈ, ਚਾਹੇ ਸੀਐਫਐਸਐਲ ਚੰਡੀਗੜ੍ਹ, ਚਾਹੇ ਦੇਸ਼ ਦੀ ਕਿਸੇ ਵੀ ਲੈਬੋਰਟਰੀ ਤੋਂ। ਗੱਲ ਠੀਕ ਹੈ ਬਿਲਕੁਲ, I think level playing field ਤੇ ਆਓ, ਫਿਰ ਗੱਲ ਕਰੋ।
ਇਲੈਕਸ਼ਨ ਦੇ ਵਿੱਚ ਤਾਂ ਪੁਲਿਸ ਇਲੈਕਸ਼ਨ ਡਿਊਟੀ ਤੇ ਆ, ਇਹ ਤਾਂ ਇਲੈਕਸ਼ਨ ਕਮਿਸ਼ਨ ਤਰਨਤਾਰਨ ਦੀ ਤਰਜ਼ ਦੇ ਉੱਤੇ ਡਾਇਰੈਕਸ਼ਨ ਵੀ ਦੇ ਸਕਦਾ ਸਸਪੈਂਡ ਕੀਤਾ ਜਾਵੇ ਇਹਨਾਂ ਨੂੰ ਜਲਦੀ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਦੇਖੋ, ਇਹੀ ਤਾਂ ਮੰਦਭਾਗੀ ਹੈ, ਜਦਕਿ ਐਮਸੀਸੀ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਕੰਪਲੇਂਟ ਦਾ ਨਿਪਟਾਰਾ ਹੋਣਾ ਚਾਹੀਦਾ, ਚੌਵੀ ਘੰਟਿਆਂ 'ਚ, ਤੇ ਇਹ ਤੀਜਾ ਦਿਨ ਚੱਲ ਪਿਆ। ਸੋ ਸਟੇਟ ਇਲੈਕਸ਼ਨ ਕਮਿਸ਼ਨ, ਕਿਉਂਕਿ ਉਹ ਪੰਜਾਬ ਸਰਕਾਰ ਦੀ, ਉਹਦੀ ਅਪਾਇੰਟਮੈਂਟ ਪੰਜਾਬ ਸਰਕਾਰ ਦੀ ਹੈ, ਉਹ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਾ। ਸੋ ਇਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਇਹਦੇ ਤੇ ਕੋਈ ਐਕਸ਼ਨ ਨਹੀਂ ਲਿਆ। ਇੱਥੋਂ ਸਪਸ਼ਟ ਹੈ ਕਿ ਸਰਕਾਰ ਅਫਸਰ ਦੇ ਨਾਲ ਖੜੀ ਹੈ ਤੇ ਜੋ ਕੁਝ ਪਟਿਆਲੇ ਦੇ ਵਿੱਚ ਹੋਇਆ, ਸਾਰੇ ਪੰਜਾਬ 'ਚ ਹੀ ਹੋ ਰਿਹਾ। ਕਿੱਦਾਂ ਨੋਮੀਨੇਸ਼ਨ ਪੇਪਰ ਤੁਸੀਂ ਦੇਖੋ ਵੀ ਤਰਨ ਤਾਰਨ ਦੇ ਵਿੱਚ ਸਾਰੇ ਦੇ ਸਾਰੇ ਨੋਮੀਨੇਸ਼ਨ ਆਪੋਜੀਸ਼ਨ ਦੇ ਰੱਦ, ਗੁਰਦਾਸਪੁਰ 'ਚ ਰੱਦ, ਪੱਟੀ 'ਚ ਰੱਦ, ਆਪਣਾ ਕੀ ਕਹਿੰਦੇ ਨੇ, ਹਰ ਜਗ੍ਹਾ ਤੇ ਕਿਤੇ ਵੀ ਲਾ ਲਓ ਤੁਸੀਂ, ਹਰ ਜਗ੍ਹਾ ਤੇ ਰੱਦ ਨੇ। ਸੋ ਸਪਸ਼ਟ ਹੈ ਕਿ ਸਰਕਾਰ ਦੀ ਸ਼ਹਿ ਦੇ ਉੱਤੇ ਸਾਰਾ ਕੁਝ ਹੋ ਰਿਹਾ।
ਠੀਕ ਹੈ।
ਧੰਨਵਾਦ।